ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਮੈਂ ਪਹਿਲਾਂ ਹੀ ਕਹਿ ਦਿੰਦਾ ਬਾਈ, ਫੋਲੋ ਕਰ ਲਿਓ ਜੇ ਵੀਡੀਓ ਚੰਗੀਆਂ ਲੱਗਦੀਆਂ। ਜਿਹੜੇ ਬੰਦੇ ਨਵੇਂ ਨੇ, ਜਿਹੜੇ YouTube ਤੇ ਦੇਖ ਰਹੇ ਨੇ, ਉਹ ਸਬਸਕ੍ਰਾਈਬ ਕਰ ਲਿਓ। ਆ ਪਿੱਛੇ ਮੈਂ ਕੱਲ ਵੀਡੀਓ ਪਾਈ ਸੀ ਇੱਕ, 8 ਅਗਸਤ ਤੋਂ 15 ਅਗਸਤ ਤੱਕ ਕਿਹੜੀਆਂ ਸਪਰੇਹਾਂ ਕਰ ਸਕਦੇ ਆ। ਇਹਦੇ ਵਿੱਚ ਫੰਗੀਸਾਈਡਾਂ ਬਾਰੇ ਵੀ ਡਿਟੇਲ ਵੀਡੀਓ ਪਈ ਆ, ਇਨਸੈਕਟੀਸਾਈਡਾਂ ਬਾਰੇ ਵੀ ਪਈ ਆ, ਤੇਲੇ ਵਾਲੀ ਵੀ ਪਈ ਆ। ਇਹਦੇ ਵਿੱਚ ਹੁਣ ਤੱਕ ਮੋਸਟਲੀ ਮੈਨੂੰ ਲੱਗਦਾ 80% ਲੋਕਾਂ ਨੇ ਜਿਹੜੀ ਸਪਰੇਅ ਕਰਤੀ ਹੋਣੀ ਪਹਿਲੀ, ਝੋਨਾ ਚਾਹੇ ਗੇਤਾ ਚਾਹੇ ਪਛੇਤਾ, ਇੱਕ ਵਾਰੀ ਫੰਗੀਸਾਈਡ ਤੇ ਇਨਸੈਕਟੀਸਾਈਡ ਵਿੱਚ ਪਾ ਕੇ ਦਵਾਈ ਮਾਰਤੀ, ਚਾਹੇ ਉਹ ਤੇਲੇ ਵਾਲੀ ਵੀ ਵਿੱਚ ਹੀ ਪਾਈ ਜਾਂਦੇ ਆ ਜ਼ਿਮੀਂਦਾਰ, ਹਨਾ। ਸੁੰਡੀ ਵਾਲੀ ਤਾਂ ਚਲੋ ਪਾਉਣੀ ਪਾਉਣੀ ਆ, ਨਾਲ ਫੰਗੀਸਾਈਡ ਵੀ ਪਾਈ ਜਾਂਦੇ ਨੇ, ਠੀਕ ਆ। ਫੰਗੀਸਾਈਡ ਤੇ ਸੁੰਡੀ ਵਾਲੇ ਦਾ ਹੁਣ ਫਾਇਦਾ ਸੀਗਾ, ਜਿਹੜੀ ਤੇਲੇ ਵਾਲੀ ਪਾਈ ਆ ਉਹਦਾ ਨੁਕਸਾਨ ਆ ਬਾਈ, ਕਿਉਂਕਿ ਤੇਲੇ ਦਾ ਸਿਰਫ ਹਊਆ ਜ਼ਿਆਦਾ ਬਣਾਤਾ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਜਿਹੜੀ ਤੀਜੀ ਸਟੇਜ ਹੁੰਦੀ ਹੈ ਤੇਲੇ ਦੀ, ਉਹ ਆਪਾਂ ਨੂੰ ਦਿਖਣ ਲੱਗਦੀ ਆ 45 ਦਿਨਾਂ ਤੋਂ ਬਾਅਦ ਆਪਣੇ ਕੋਲੇ ਤੀਜੀ ਸਟੇਜ ਆਉਂਦੀ ਆ ਤੇਲੇ ਦੀ, ਠੀਕ ਹੈ। ਉਦੋਂ ਬਲਬਾਂ ਦੇ ਉੱਤੇ ਆਉਣ ਲੱਗ ਜਾਂਦਾ, ਉਹ ਨੁਕਸਾਨ ਕਰਦਾ। ਪਹਿਲੀ ਦੂਜੀ ਵਾਲਾ ਨੁਕਸਾਨ ਕਰਦਾ ਨੋ ਡਾਊਟ, ਪਰ ਓਨਾ ਨਹੀਂ ਕਰਦਾ। ਪਰ ਜਿਹੜੇ ਖੇਤਾਂ ਦੇ ਵਿੱਚ ਹੁਣ ਰਾਜਪੁਰਾ ਬੈਲਟ ਆ ਜਾਂ ਬਹੁਤ ਜਿਹਨੇ ਬਾਹਲੀ ਗੇਤੀ ਲੱਗੀ ਹੋਈ ਸੀ, ਪਨੀਰੀਆਂ ਦੇ ਉੱਤੇ ਆਪਾਂ ਤੇਲੇ ਵਾਲੀਆਂ ਸਪਰੇਹਾਂ ਵੀ ਕਰਤੀਆਂ, ਫਿਰ ਵੀ ਆਪਣੇ ਕੋਲੇ ਬੌਣਾ ਵਾਇਰਸ ਆ ਗਿਆ। ਉਹਦਾ ਹਜੇ ਰਿਸਰਚ ਵੀਰੇ ਅੰਡਰ ਰਿਸਰਚ ਆ ਉਹ ਚੀਜ਼, ਪਰ ਫਿਰ ਵੀ ਕਿਤੇ ਨਾ ਕਿਤੇ ਉਹਨੂੰ ਤੇਲੇ ਨਾਲ ਜੋੜਿਆ ਜਾ ਰਿਹਾ ਵੀ ਤੇਲੇ ਕਰਕੇ ਹੈਗਾ, ਤਾਂ ਉਹਦੇ ਕਰਕੇ ਦਿਮਾਗ 'ਚ ਜ਼ਿਮੀਂਦਾਰਾਂ ਦੇ ਡਰ ਬੈਠ ਗਿਆ, ਡਰ ਬਿਠਾਇਆ ਜਾ ਰਿਹਾ ਸੋਸ਼ਲ ਮੀਡੀਆ ਦੇ ਵਿੱਚ ਵੀ ਪਹਿਲੀ ਸਪਰੇਅ ਜਦੋਂ ਕਰਨੀ ਹੈ ਉਹਦੇ ਵਿੱਚ ਤੇਲੇ ਵਾਲੀ ਦਵਾਈ ਪਾ ਦਿਓ, ਹਨਾ। ਜਿਹੜਾ ਕਿ ਜੇ ਤੁਹਾਡੇ ਖੇਤ ਦੇ ਵਿੱਚ ਬੌਣਾ ਵਾਇਰਸ ਨਹੀਂ ਹੈਗਾ ਜਾਂ ਤੁਹਾਡੇ ਕੋਲੇ ਕਿੱਲੇ ਦੇ ਵਿੱਚ 100 ਬੂਟੇ ਨੇ ਜਾਂ 150 ਬੂਟਾ, ਤਾਂ ਤੇਲੇ ਵਾਲੀ ਦਵਾਈ ਹਜੇ ਪਹਿਲੀ ਸਪਰੇਅ ਦੇ ਵਿੱਚ ਬਈ ਬਣਦੇ ਨਾ ਪਾਓ, ਜੇ ਤੁਹਾਡੇ ਕੋਲੇ ਝੋਨਾ 30, 35, 40, 45 ਦਿਨਾਂ ਦਾ ਹੈਗਾ, ਠੀਕ ਆ ਬਈ। ਤੇਲੇ ਵਾਲੀ ਦਵਾਈ ਜੇ ਨਹੀਂ ਰਹਿ ਹੁੰਦਾ, ਜਦੋਂ ਤੁਹਾਡਾ ਝੋਨਾ ਗਭੂਲੇ ਬਣ ਗਏ, ਗੱਭੇ ਤੇ ਆ ਗਿਆ, ਪੈਪ ਬਣ ਗਈ, ਬੂਟਿੰਗ ਸਟੇਜ ਦੇ ਵਿੱਚ ਹੋਇਆ, ਉਦੋਂ ਆਪਾਂ ਪਾ ਸਕਦੇ ਹਾਂ। ਹੁਣ ਨਜਾਇਜ਼ ਖਰਚਾ ਨਾ ਕਰੋ, ਹੁਣੇ ਤੇਲੇ ਵਾਲੀਆਂ ਸਪਰੇਹਾਂ ਕਰਕੇ ਆਪਾਂ ਜਾਵਾਂਗੇ ਕਿੱਧਰ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਡਿਸਕਸ ਕਰਾਂਗੇ। ਅੱਜ ਆਪਣੇ ਕੋਲੇ 11-12 ਤਰੀਕ ਹੋ ਗਈ ਬਈ ਮਿੱਤਰੋ ਅਗਸਤ ਦੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਆਪਣੇ ਕੋਲੇ ਜੁਲਾਈ ਲਾਸਟ ਦੇ ਵਿੱਚ ਸੁੰਡੀ ਨੇ ਆਂਡੇ ਦਿੱਤੇ ਸੀ ਤੇ ਅਟੈਕ ਹੋਊਗਾ, ਤੇ 5 ਅਗਸਤ ਤੋਂ ਬਾਅਦ ਮੈਂ ਤੁਹਾਨੂੰ ਕਿਹਾ ਸੀ ਵੀ ਸਪਰੇਹਾਂ ਮੜ ਜਾਓ ਕਰਾਂ, ਪਰ ਪਹਿਲੀ ਸਪਰੇਅ ਆ ਜਿਹੜੀ ਉਹ ਸਸਤੀ ਕਰਨੀ ਆ, ਹਨਾ। ਜਿਹੜੀ ਮੈਂ ਕੀਤੀ ਆ ਵੀਰੇ, ਉਹ ਮੈਂ ਵੀਡੀਓ ਵੀ ਪਾਤੀ ਸੀ। ਕੁਛ ਰਕਬੇ ਦੇ ਵਿੱਚ ਮੈਂ ਪਲਸਰ ਪਾਇਆ, ਥਾਇਆਫਲੂਜ਼ਾਮਾਈਡ ਪਲਸਰ ਦੇ ਨਾਲ ਇਮਾਮੈਕਟਿਕ ਬੈਂਜੋਏਟ 1.9 EC ਪਾਤੀ ਸੀ ਮੈਂ, ਠੀਕ ਹੈ ਵੀਰੇ, ਕਿਉਂਕਿ ਮਾੜਾ ਮੋਟਾ ਮਾਈਨਰ ਜਿਹਾ ਅਟੈਕ ਸੀ। ਕੁਛ ਝੋਨੇ ਦੇ ਵਿੱਚ ਇਹ ਕੀਤਾ, ਕੁਛ ਦੇ ਵਿੱਚ Pulsar plus Coragen plus emamectin benzoate 1.9 EC ਇਹ ਪਾਤੀ ਸੀ ਕੁਛ ਦੇ ਵਿੱਚ, ਹਨਾ। ਇਹ ਮੈਂ ਬਸ 2 ਕਿੱਲਿਆਂ ਦੇ ਉੱਤੇ ਕੀਤੀ ਆ। ਬਾਸਮਤੀ ਦੇ ਵਿੱਚ ਮੈਂ ਵੀਰੇ ਕਸਟੋਡੀਆ ਪਾਤਾ ਸੀਗਾ, ਟੈਕਨੀਕਲ ਵਾਲਾ ਜਿਹੜਾ ਹੁੰਦਾ ਆਪਣੇ ਕੋਲੇ, ਅਜੋਕਸੀ ਪਲੱਸ ਟੈਬੂਕੋਨਾਜ਼ੋਲ, ਨਾਲ ਉਹਦੇ ਵੀ ਇਹੀ ਪਾਈ ਆ 1.9 EC, ਠੀਕ ਹੈ ਬਈ। ਤੇ ਇਹ ਮੈਂ ਕੀਤੇ ਨੇ ਇੱਕ ਕਿੱਲੇ ਦੇ ਉੱਤੇ 1885 ਦੇ ਉੱਤੇ ਐਮੀ ਸਟਾਰ ਟੌਪ ਵੀ ਕਰਤਾ ਬਈ, ਠੀਕ ਹੈ, ਨਾਲ ਉਹਦੇ ਵੀ ਇਹੀ ਦਵਾਈ ਪਾਈ ਆ। ਹੋਰ ਮੈਂ ਕੋਈ ਹਜੇ ਫਿਲਹਾਲ ਸੁੰਡੀ ਵਾਲੀ ਦਵਾਈ ਨਹੀਂ ਪਾਈ, ਕਿਉਂਕਿ ਮੇਰਾ ਝੋਨਾ ਜਿਹੜਾ ਹਜੇ ਛੋਟਾ ਬਾਈ, ਹਨਾ, ਉਹਦੀ ਹਜੇ ਗੱਭੇ ਵਾਲੀ ਸਿਚੁਏਸ਼ਨ ਨਹੀਂ ਆਈ। ਹੁਣ ਜਿਹੜਾ ਦੂਜਾ ਅਟੈਕ ਹੋਊਗਾ, ਜਿਹੜੀ ਮੇਨ ਵੀਡੀਓ ਆ, ਦੂਜਾ ਅਟੈਕ ਸੁੰਡੀ ਦਾ ਕਦੋਂ ਹੋਊਗਾ ਜੀ? ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਦੂਜਾ ਅਟੈਕ ਕਦੋਂ ਹੋਊਗਾ? 23-24 ਤਰੀਕ ਤੋਂ ਬਾਅਦ ਬਾਈ, 23-24 ਅਗਸਤ ਤੋਂ ਬਾਅਦ ਤੁਹਾਡੇ ਕੋਲੇ ਭਮੱਕੜ ਆ ਜਿਹੜਾ ਉਹ ਆਮ ਦਿਖੂਗਾ ਤੁਹਾਨੂੰ ਖੇਤਾਂ ਦੇ ਵਿੱਚ ਤੇ ਆਂਡੇ ਦੇਣ ਲੱਗ ਜੂਗਾ ਹਨੇਰੀਆਂ ਰਾਤਾਂ ਦੇ ਵਿੱਚ। ਠੀਕ ਹੈ ਬਈ, ਪੂਰਾ ਆਪਣੇ ਕੋਲੇ ਜਦੋਂ ਮੱਸਿਆ ਤੋਂ ਬਾਅਦ ਜਾਈਏ ਆਪਾਂ, ਉਦੋਂ ਆਂਡੇ ਨੇ ਅਟੈਕ ਦੇਣਾ, ਤਾਂ ਤੁਸੀਂ 29-30 ਅਗਸਤ ਤੋਂ ਲੈ ਕੇ ਸਤੰਬਰ ਦੇ ਪਹਿਲੇ 10 ਦਿਨਾਂ ਤੱਕ ਸਪਰੇਅ ਕਰ ਸਕਦੇ ਹੋ। ਕੋਈ ਵੀ ਕੰਡੀਸ਼ਨ ਕੀ ਆ ਤੁਹਾਡੀ, ਕੰਡੀਸ਼ਨ ਇੱਥੇ ਨੋਟ ਕਰ ਲਿਓ। ਬਹੁਤ ਦਿਨ ਹੁੰਦੇ ਨੇ ਇਹ, 30 ਤੋਂ ਲੈ ਕੇ 30 ਅਗਸਤ ਤੋਂ ਲੈ ਕੇ 10 ਸਤੰਬਰ ਤੱਕ ਕਦੋਂ ਵੀ ਸਪਰੇਅ ਕਰ ਸਕਦੇ ਹੋ। ਕੰਡੀਸ਼ਨ ਕੀ ਆ ਵੀ ਤੁਹਾਡਾ ਝੋਨਾ ਗੱਭੇ ਤੇ ਹੋਣਾ ਚਾਹੀਦਾ ਉਦੋਂ, ਠੀਕ ਹੈ, ਪੈਪ ਬਣੀ ਹੋਣੀ ਚਾਹੀਦੀ ਆ ਤੁਹਾਡੀ ਉਦੋਂ, ਤੇ ਉਦੋਂ ਆਪਾਂ ਸਪਰੇਅ ਕਰਨੀ ਆ ਬਾਈ ਚੰਗੀ ਚੰਗੀ ਕੰਪਨੀ ਦੀ। ਇੱਕ ਫੰਗੀਸਾਈਡ ਕਰਨਾ ਚੰਗਾ, ਉਹਦੇ ਬਾਰੇ ਆਪਾਂ ਪਾਰਟਿਕੂਲਰ ਵੀਡੀਓ ਵੀ ਪਾ ਦਾਂਗੇ, ਆਪਣੇ ਕੋਲੇ ਸੀਰੀਜ਼ ਵੀ ਪਈ ਆ ਸਾਰੀ, ਜਿਹੜੀ ਨਵੇਂ ਨਵੇਂ ਟੈਕਨੀਕਲ ਆਏ ਨੇ, ਕੋਈ ਵੀ ਪਾ ਸਕਦੇ ਹੋ, ਠੀਕ ਹੈ। ਪਾਰਟਿਕੂਲਰ ਹੁਣ ਇੱਥੇ ਇੱਕ ਦਵਾਈ ਦਾ ਮੈਂ ਨਾਂ ਨਹੀਂ ਲਵਾਂਗਾ, ਇੱਕ ਚੰਗੀ ਇਨਸੈਕਟੀਸਾਈਡ ਪਾ ਦਿਓ। ਜੇ ਨਾਲ ਤੁਹਾਡੇ ਤੋਂ ਨਹੀਂ ਰਹਿ ਹੁੰਦਾ ਤਾਂ ਓਸ਼ੀਨ ਪਾ ਸਕਦੇ ਹੋ ਤੁਸੀਂ, ਠੀਕ ਹੈ, ਚੈਸ ਪਾ ਸਕਦੇ ਹੋ ਨਾਲ ਤੇਲੇ ਵਾਲੀ, ਜਾਂ ਆਪਣੇ ਕੋਲੇ ਹਿੱਬੀਫਿਨ ਆਇਆ ਇੱਕ ਕੋਟੇਵਾ ਦਾ, ਹਨਾ, ਉਹ ਪਾ ਸਕਦੇ ਹੋ, ਜਾਂ ਦੋਨਾਂ ਦੇ ਚੈਸ ਤੇ ਓਸ਼ੀਨ ਦੇ ਕੰਬੀਨੇਸ਼ਨ ਬਹੁਤ ਦਵਾਈਆਂ ਦੇ ਰਹੀਆਂ, ਬਹੁਤ ਕੰਪਨੀਆਂ ਦੇ ਰਹੀਆਂ, ਉਹ ਤੁਸੀਂ ਤੇਲੇ ਵਾਲੀ ਪਾ ਸਕਦੇ ਹੋ ਜਦੋਂ ਗੱਭੇ ਤੇ ਆ। ਉਦੋਂ ਪਹਿਲਾਂ ਡੱਕਾ ਨਹੀਂ ਫਾਇਦਾ, ਠੀਕ ਹੈ। ਦੂਜਾ ਅਟੈਕ ਇਦੋਂ ਆਊਗਾ, ਉਦੋਂ ਬਾਅਦ ਤੀਜਾ ਅਟੈਕ ਫੇਰ ਆਊਗਾ ਇੱਕ। ਜਿਹੜੀਆਂ ਪਛੇਤੀਆਂ ਵੈਰਾਈਟੀਆਂ ਨੇ ਉਹਨਾਂ ਤੇ ਹਮਲਾ ਜ਼ਿਆਦਾ ਹੁੰਦਾ, ਤਾਂ ਹੀ ਕਹਿੰਦੇ ਨੇ ਵੀ ਜਿੰਨੀਆਂ ਵੀ ਬਾਸਮਤੀ ਕਿਸਮਾਂ ਨੇ ਜਾਂ ਸ਼ਾਰਟ ਟਰਮ ਘੱਟ ਸਮੇਂ ਵਾਲੀਆਂ ਨੇ, ਉਹਨਾਂ ਦੇ ਵਿੱਚ ਪਦਾਨ ਫਟੇਰਾ ਆਪਾਂ ਪਾ ਸਕਦੇ ਹਾਂ। ਪਾਉਣਾ ਕਦੋਂ ਆ ਹੁਣ ਪਦਾਨ ਫਟੇਰਾ? ਜਿਹੜਾ ਪਹਿਲਾਂ ਪਾਤਾ ਬਈ ਉਹਦਾ ਹੈਗਾ ਵੇਸਟੇਜ ਆਫ ਮਨੀ, ਉਹਦਾ ਕੋਈ ਫਾਇਦਾ ਨਹੀਂ। ਜਿਹੜਾ ਮੈਂ ਨਾਲੇ ਮੈਂ ਪਿੱਟਦਾ ਰਿਹਾ ਵੀ ਨਾ ਪਾਓ ਨਾ ਪਾਓ, ਮੇਰੇ ਤੋਂ ਵੀ ਇੱਕ ਗਲਤੀ ਹੋ ਗਈ ਤੇ ਮੈਂ ਉਹ ਕਬੂਲਦਾ। ਬਾਸਮਤੀ ਮੇਰੇ ਕੋਲੇ 17-18 ਦੀ ਸੀ, ਧੱਕੇ ਨਾਲ ਹੀ ਬਾਪੂ ਦੇ ਮਗਰ ਲੱਗ ਕੇ ਮੈਂ 29-30 ਦਿਨਾਂ ਦੀ ਬਾਸਮਤੀ ਨੂੰ ਫਟੇਰਾ ਪਾਤਾ, ਜਿਹੜਾ ਕਿ ਸ਼ਰੇਆਮ ਵੇਸਟੇਜ ਆਫ ਮਨੀ ਸੀ। ਉਹ ਮੈਂ ਕਾਪੀ ਦੇ ਉੱਤੇ ਨੋਟ ਕਰ ਲਿਆ ਵੀ ਅਗਲੀ ਵਾਰੀ ਨਹੀਂ ਪਾਉਣਾ। ਜਦੋਂ ਪਾਉਣਾ ਕਦੋਂ ਆ? ਜਦੋਂ ਮੇਰੀ ਬਾਸਮਤੀ 55 ਦਿਨਾਂ ਦੀ ਹੋ ਗਈ ਘੱਟੋ ਘੱਟ ਗੱਭੇ ਤੇ ਹੋਈ, ਠੀਕ ਹੈ, ਜਾਂ 50 ਦਿਨਾਂ ਦੇ ਉੱਤੇ ਪਾਉਂਗਾ, ਫਿਰ ਉਹਦਾ ਫਾਇਦਾ ਹੋਊਗਾ। ਹੁਣ ਸਪਰੇਅ ਨਾਲ ਚੱਲ ਜਾਣਾ ਸੀ ਯਾਰ, ਹੁਣ ਇਕੱਲਾ ਪੱਤਿਆਂ ਦੇ ਉੱਤੇ ਅਟੈਕ ਆ, ਪੱਤੇ ਰਿਕਵਰ ਹੋ ਜਾਣਗੇ, ਚੌਥੇ ਪੰਜਵੇਂ ਦਿਨ ਰਿਕਵਰ ਹੋ ਜਾਂਦੇ ਆ, ਹਨਾ, ਤਾਂ ਹੁਣ ਕੋਈ ਬਹੁਤੀ ਨੌਬਤ ਨਹੀਂ ਹੈਗੀ। ਹੁਣ ਮੇਨ ਚੱਕਰ ਕੀ ਆ? ਫੰਗਸ ਦਾ। ਫੰਗਸ ਦਾ ਜ਼ਰੂਰ ਧਿਆਨ ਰੱਖੋ, ਫੰਗਸ ਦੀ ਦਵਾਈ ਇੱਕ ਚੰਗੀ ਪਾਓ, ਚੰਗੀ ਕੰਪਨੀ ਦੀ ਪਾਓ ਯਾਰ। ਫਰਕ ਸਾਰਾ ਹੀ ਲੀਟਰ ਪਿੱਛੇ ਤੁਹਾਡੇ ਕੋਲੇ 600 ਦਾ ਪੈਂਦਾ, ਚੰਗੀ ਕੰਪਨੀ ਬਾਏ ਨੇਮ ਤੇ ਦੂਜਾ ਜੇ ਕਿੱਲੇ ਤੇ ਵੰਡੋਗੇ ਤਾਂ 100 ਹੱਦ 150 ਰੁਪਈਆ, ਚੰਗੀ ਤੇ ਮਾੜੀ। ਹਾਲਾਂਕਿ ਬਹੁਤ ਕਹਿ ਦਿੰਦੇ ਆ ਬਈ ਟੈਕਨੀਕਲ ਤਾਂ ਸੇਮ ਹੀ ਆ। ਯਾਰ ਸੇਮ ਨਹੀਂ ਹੁੰਦਾ ਟੈਕਨੀਕਲ, ਫਰਕ ਹੁੰਦਾ, ਸਟੈਂਡਰਡ ਦਾ ਫਰਕ ਹੁੰਦਾ, ਡੋਜ਼ ਦਾ ਫਰਕ ਹੁੰਦਾ। ਹੁਣ ਮੈਂ ਤਾਂ ਬਥੇਰੀਆਂ ਮੰਡੇ ਮੈਨੂੰ ਮਿਲਦੇ ਆ, ਹਨਾ, ਇੱਕ ਵਾਰੀ ਜ਼ਿਮੀਂਦਾਰ ਨਹੀਂ ਜੱਜਮੈਂਟ ਕਰ ਸਕਦਾ ਵੀ ਕਿਹੜੀ ਦਵਾਈ ਨੇ ਕੀ ਅਸਰ ਕਰਨਾ। ਝਾੜ ਤੇ ਅਸਰ ਪੈਂਦਾ, ਜਦੋਂ ਫੋਕ ਬਣਦੀ ਆ ਉਦੋਂ ਅਸਰ ਪੈਂਦਾ, ਠੀਕ ਹੈ ਬਈ। ਹੁਣ NPK ਦੀਆਂ ਸਪਰੇਹਾਂ ਜਿਹੜਾ ਕਰ ਲੂਗਾ ਦੋ ਗੱਬੇ ਦੇ ਉੱਤੇ 13045 ਜਾਂ ਦਲਾਲ ਘੋਲ ਦੀਆਂ, ਤਾਂ ਉਹ ਐਂ ਥੋੜ੍ਹੀ ਆ ਵੀ ਤੁਹਾਡੇ ਬੂਟੇ ਨੇ ਭੈਣ 50-50 ਟੰਗਾ ਕਰ ਜਾਣੀਆਂ। ਉਹਦਾ ਅਸਰ ਆ ਜਿਹੜਾ ਤੁਹਾਨੂੰ ਉਹ ਜਦੋਂ ਟਰਾਲੀਆਂ ਦੇ ਵਿੱਚ ਪਾਓਗੇ ਦਾਣੇ, ਵਜਨ ਤੋਂ ਪਤਾ ਲੱਗਣਾ। ਜੇ 5 ਮਣ ਵੀ ਝੋਨਾ ਵੱਧ ਗਿਆ ਯਾਰ, ਦੁਨੀਆ ਤੇ ਐਸੀ ਕੋਈ ਚੀਜ਼ ਨਹੀਂ ਬਣੀ ਜਿਹੜੀ ਕਹਦੇ ਵੀ ਕੱਲੀ ਮੈਂ 5 ਮਣ ਝਾੜ ਵਧਾ ਦੂੰਗੀ। ਕੋਈ ਵੀ ਦਵਾਈ ਕਿੱਡੀ ਹੀ ਨੇ ਚਾਹੇ ਜਿੱਡੀ ਮਰਜ਼ੀ ਮਹਿੰਗੀ ਆ, 5 ਮਣ ਦਾ ਤਾਂ ਫਰਕ ਪੈਣਾ ਨਹੀਂ, ਠੀਕ ਹੈ, ਜੇ ਤੁਸੀਂ ਸਸਤੀ ਕਰ ਦੋਗੇ ਜਾਂ ਮਹਿੰਗੀ ਕਰ ਦੋਗੇ, ਪਰ ਕੁਆਲਿਟੀ ਦਾ ਫਰਕ ਪੈ ਜਾਣਾ ਤੁਹਾਡਾ, ਠੀਕ ਹੈ ਬਈ। ਤੇ ਮੇਨ ਆਪਣੇ ਕੋਲੇ ਫੰਗੀਸਾਈਡ, ਇਨਸੈਕਟੀਸਾਈਡ, ਪਦਾਨ। ਹੁਣ ਮੇਨ ਆਪਸ਼ਨ ਵੀ ਪਦਾਨ ਕਦੋਂ ਪਾਉਣੀ ਆ। ਪਦਾਨ ਫਰਟੇਰਾ ਬਾਈ, ਜੇ ਤੁਸੀਂ ਝੋਨਾ ਗੱਭੇ ਤੇ ਆ ਤੁਹਾਡਾ, ਤਾਂ 29 ਅਗਸਤ ਜਾਂ 28 ਅਗਸਤ ਨੂੰ ਆਪਾਂ ਪਦਾਨ ਸੁੱਟ ਸਕਦੇ ਹਾਂ ਬਈ ਖੇਤ ਦੇ ਵਿੱਚ ਪਾਣੀ ਖੜਾ ਕੇ ਜਾਂ ਫਰਟੇਰਾ, ਠੀਕ ਹੈ। ਘੱਟ ਸਮੇਂ ਵਾਲੀ ਬਾਸਮਤੀਆਂ ਦੇ ਵਿੱਚ ਮੈਂ ਰਿਕਮੈਂਡ ਕਰੂੰਗਾ, ਝੋਨੇ ਦੇ ਵਿੱਚ ਜਮਾਂ ਇੰਨੇ ਪੈਸੇ ਲਾਉਣ ਦਾ ਪਦਾਨ ਤੇ ਕੋਈ ਫਾਇਦਾ ਨਹੀਂ। ਚੰਗੀ ਕੰਪਨੀ ਦੀ ਸਪਰੇਅ ਕਰ ਲਓ ਵੀਰੇ, ਬਹੁਤ ਕੰਪਨੀਆਂ ਚੰਗੀਆਂ ਪਈਆਂ, ਸਜੰਟਾ ਪਈ ਆ, ਅਡਾਮਾ ਪਈ ਆ, ਕੋਟੇਵਾ ਪਈ ਆ, ਬਾਇਰ ਪਈ ਆ, ਇੰਡੋਫਿਲ ਪਈ ਆ, ਬਹੁਤ ਨਾਮੀ ਨਾਮੀ ਕੰਪਨੀਆਂ ਪਈਆਂ ਬਾਈ, ਕੋਰੋਮੰਡਲ ਇੰਟਰਨੈਸ਼ਨਲ ਪਈ ਆ, ਹਨਾ, ਕਿੰਨੀਆਂ ਹੀ ਕੰਪਨੀਆਂ ਨੇ। ਮੈਂ ਯਾਰ ਜਿੰਨੇ ਨਾਂ ਲਈ ਜਾਊਂਗਾ ਉਨੀਆਂ ਥੋੜ੍ਹੀਆਂ ਨੇ। PI ਦੀਆਂ ਪਈਆਂ ਨੇ, ਬਹੁਤ ਤਕੜੀਆਂ ਤਕੜੀਆਂ ਦਵਾਈਆਂ ਨੇ, ਟੈਕਨੀਕਲ ਪਏ ਨੇ। ਮੈਂ ਵੀਡੀਓ ਵੀ ਪਾਈਆਂ ਜਿਹੜੀਆਂ 22, 23, 24 ਦੇ ਵਿੱਚ ਲਾਂਚ ਹੋਈਆਂ ਨੇ, ਹਨਾ। ਉਹ ਦਵਾਈ ਪਾ ਕੇ ਚੰਗਾ ਫੰਗੀਸਾਈਡ, ਇੱਕ ਚੰਗਾ ਇਨਸੈਕਟੀਸਾਈਡ ਸਪਰੇਅ ਕਰ ਦਿਓ। ਉਦੋਂ ਬਾਅਦ 2-3 ਦਿਨਾਂ ਬਾਅਦ ਤੇਲੇ ਵਾਲੀ ਜੇ ਤੁਸੀਂ ਪਾਉਣੀ ਆ, ਤੁਹਾਨੂੰ ਲੱਗਦਾ ਵੀ ਅਟੈਕ ਸਾਡੇ ਆਈ ਵਾਰੀ ਹੁੰਦਾ, ਹਨਾ। ਇੱਕ ਗੱਲ ਹੋਰ, ਤੁਸੀਂ ਤਾਂ ਕਰਤੀ ਚੰਗੀ ਦਵਾਈ ਤੇ ਗਵਾਂਢੀ ਨੂੰ ਤੁਸੀਂ ਕਹੀ ਜਾਂਦੇ ਹੋ ਯਾਰ ਮੈਂ ਤਾਂ ਕੀਤੀ ਨਹੀਂ। ਬਹੁਤ ਜ਼ਿਮੀਂਦਾਰ ਨੇ ਯਾਰ ਇਹੋ ਜਿਹੇ ਜਿਹੜੇ ਕਹਿੰਦੇ ਨੇ ਬਈ ਮੈਂ ਤਾਂ ਕੀਤੀ ਨਹੀਂ ਯਾਰ, ਆਪਾਂ ਤਾਂ ਐਂ ਦੇਖਾਂਗੇ ਐਤਕੀ, ਹਨਾ, ਦੱਸਦੇ ਨਹੀਂ ਜਿਹੜੇ। ਹੁਣ ਜੇ ਤੁਸੀਂ ਐਂ ਮੰਨੋ ਵੀ ਤੁਹਾਡੇ ਭਮੱਕੜ ਤੁਸੀਂ ਸਪਰੇਅ ਕਰਤੀ, ਗਵਾਂਢ ਆਹ ਵੱਟ ਨਾਲ ਵੱਟ ਆ, ਇਹਨੇ ਸਪਰੇਅ ਕਰੀ ਨਹੀਂ ਜਾਂ ਮਾੜੀ ਕਰਤੀ, ਤੁਹਾਨੂੰ ਦੱਸਿਆ ਨਹੀਂ, ਹਨਾ, ਉਹਦੇ ਸੁੰਡੀ ਮਰੀ ਨਹੀਂ, ਜਿਹੜਾ ਉਹਦਾ ਭਮੱਕੜ ਆ ਉਹ ਤੁਹਾਡੇ ਖੇਤ ਦੇ ਵਿੱਚ ਵੀ ਉੱਡ ਕੇ ਆਊਗਾ ਹੀ ਆਊਗਾ 100%। ਭਮੱਕੜ ਨੂੰ ਤੁਸੀਂ ਨਹੀਂ ਮਾਰ ਸਕਦੇ, ਕੋਈ ਇਹੋ ਜਿਹੀ ਦਵਾਈ ਨਹੀਂ ਬਣੀ ਜਿਹੜੀ ਭਮੱਕੜ ਨੂੰ ਮਾਰ ਦੇ। ਦਵਾਈਆਂ ਬਣੀਆਂ ਜਿਹੜੀਆਂ ਸੁੰਡੀ ਨੂੰ ਮਾਰ ਦਿੰਦੀਆਂ, ਹੁਣ ਦਵਾਈਆਂ ਆ ਰਹੀਆਂ ਨੇ ਜਿਹੜੀਆਂ ਆਂਡੇ ਨੂੰ ਵੀ ਮਾਰ ਦਿੰਦੀਆਂ, ਜਿਹੜੀਆਂ ਲਾਰਵੇ ਨੂੰ ਵੀ ਮਾਰ ਦਿੰਦੀਆਂ ਨੇ। ਭਮੱਕੜ ਨੂੰ ਕੋਈ ਦਵਾਈ ਨਹੀਂ ਮਾਰ, ਕਿੰਨਾ ਕੁ ਮਾਰ ਲੋਗੇ ਯਾਰ? ਜਦੋਂ ਤੁਸੀਂ ਸਪਰੇਅ ਕਰਦੇ ਹੋ ਉਦੋਂ ਤਾਂ ਉੱਡ ਕੇ ਹੋਰ ਪਾਸੇ ਚਲਾ ਜਾਂਦਾ। 3-4 ਦਿਨਾਂ ਨੂੰ ਜਦੋਂ ਅਸਰ ਉਹਦਾ ਘਟ ਗਿਆ, ਉਦੋਂ ਤੁਹਾਡੇ ਖੇਤ ਦੇ ਵਿੱਚ ਆਜੂ ਹੋਰ ਖੇਤ ਵਾਲਾ, ਹਨਾ। ਤਾਂ ਇੱਕ ਥ੍ਰਿਨ ਗਰੁੱਪ ਨਹੀਂ ਵਰਤਣੀ। ਸਭ ਤੋਂ ਪਹਿਲਾਂ ਵੀਡੀਓ ਪਾਈ ਸੀ ਮੈਂ, ਬਹੁਤ ਜਣਿਆਂ ਨੂੰ ਚਲੂਣੇ ਲੜੇ, ਬਾਈਫਰ ਥ੍ਰਿਨ ਜਿਹਦੇ ਵਿੱਚ ਵੀ ਹੁੰਦਾ ਦਵਾਈ ਦੇ, ਉਹ ਆਪਾਂ ਹੁਣ ਨਹੀਂ ਵਰਤਣੀ ਬਾਈ ਗੱਬੇ ਗੁੱਬੇ ਦੇ, ਠੀਕ ਹੈ। ਉਹ ਤੇਲੇ ਨੂੰ ਬਹੁਤ ਸੱਦਾ ਦਿੰਦੀ ਹੈ ਦਵਾਈ।
ਤੇ ਬਾਕੀ ਜੋ ਵੀ ਸਵਾਲ ਆ ਤੁਹਾਡਾ, ਜੋ ਵੀ ਕਮੈਂਟ ਕਰਕੇ ਮੈਨੂੰ ਥੱਲੇ ਦੱਸ ਦਿਓ, ਆਪਾਂ ਉਹਦੇ ਬਾਰੇ ਵੀਡੀਓ ਪਾ ਦਾਂਗੇ, ਪ੍ਰੋਡਕਟ ਬਾਰੇ ਪਾ ਦਾਂਗੇ ਤੇ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਜੋ ਵੀ ਆਈ। ਤੇ ਬਸ ਧਿਆਨ ਰੱਖਿਓ, ਹੁਣ ਵਾਲੀ ਦਵਾਈ ਆ ਜਿਹੜੀ 15 ਤਰੀਕ ਤੱਕ ਨਿਬੇੜ ਲਓ। 14-15 ਨੂੰ ਬਹੁਤ ਮੀਂਹ ਆ, ਹਵਾ ਲਵਾਓ ਖੇਤ ਨੂੰ ਜਿੰਨਾ ਹੋ ਸਕਦਾ, ਸੋਕਾ ਲੱਗਣ ਦੇ ਉੱਤੋਂ ਬੱਤੀਆਂ ਜਿੰਨਾ ਟਾਈਮ ਬਣਦੀਆਂ ਨਹੀਂ, ਜਿੰਨਾ ਟਾਈਮ ਗੱਭੇ ਤੇ ਨਹੀਂ ਆਉਂਦਾ, ਠੀਕ ਹੈ। ਜਦੋਂ ਗੱਭੇ ਤੇ ਆ ਗਿਆ ਉਦੋਂ ਫੇਰ ਆਪਾਂ ਨੂੰ ਇੰਨਾ ਨਾ ਭਰਨਾ ਪਊ, ਠੀਕ ਹੈ। ਤੇ ਫੰਗਸ ਦਾ ਆਪਦਾ ਐਤਕੀ ਅਟੈਕ ਹੈਗਾ ਥੋੜਾ ਜਿਹਾ ਜ਼ਿਆਦਾ, ਤਾਂ ਚੰਗਾ ਫੰਗੀਸਾਈਡ ਪਾ ਲਓ, 400-500 ਰੁਪਏ ਕਿੱਲੇ ਵਾਲਾ ਵਧੀਆ ਰਹੂਗਾ। ਦੁਕਾਨਦਾਰ ਨੂੰ ਕਹੋ ਵੀ ਮੈਨੂੰ ਚੰਗਾ ਫੰਗੀਸਾਈਡ ਦੇ ਦੇ, ਪਲਸਰ ਦੇ ਦੇ, ਕਸਟੋਡੀਆ ਦੇ ਦੇ, ਹਨਾ, ਐਮੀ ਸਟਾਰ ਦੇ ਦੇ, ਮੋਟਾਰ ਦੇ ਦੇ, ਜਿਹੜਾ ਮਰਜ਼ੀ ਯਾਰ ਲੈ ਲਓ ਤੁਸੀਂ, ਹਨਾ। ਦਵਾਈ ਵੀ ਚੰਗੀ ਲਿਆ ਕਰੋ। ਗਲੀਲੀਓ ਵੇ ਕਰ ਸਕਦੇ ਹੋ ਤੁਸੀਂ ਕੋਟੇਵਾ ਦਾ, ਪਰ ਉਹ ਸਾਰੇ ਖੇਤ ਦੇ ਉੱਤੇ ਨਾ ਕਰਿਓ, ਹਨਾ, ਕਿਉਂਕਿ ਉਹਦੇ ਨਾਲ ਖਰਚਾ ਪਲੱਸ ਹੋ ਜਾਂਦਾ ਆਪਣੇ ਕੋਲੇ। ਜਿਵੇਂ ਬਾਸਮਤੀ ਆ, ਉਹਨਾਂ ਦੇ ਉੱਤੇ ਕਰ ਸਕਦੇ ਹੋ ਤੁਸੀਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਹੋਰ ਵੀਡੀਓ ਪੈਂਦੀਆਂ ਰਹਿਣਗੀਆਂ। Thank you so much.